NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦਿਲ ਵਿੱਚ ਨਾਮ ਤੇਰਾ ਜਪਣਾ, ਦਿਲ ਵਿੱਚ ਨਾਮ ਤੇਰਾ ਜਪਣਾ, ਸ਼ੀਰਾ ਵਾਲੀ ਤੇਰੀ ਝੋਲ ਜਗਾ ਕੇ ਭਗਤ ਤੇ ਆਈ ਮੰਗ ਮਿਲਿਆ ਵਾਲੀ ਵਾਲੀ। ਬਹੁਤ ਹੀ ਸੀਨੀਅਰ ਆਰਟਿਸਟ ਔਰ ਜੀਤਾ ਜੈਨਾ ਦੇ ਸੰਪਰਕ ਦੇ ਨਾਲ ਹੀ ਬਹੁਤ ਮਾਨਸੀ ਭਰਦੇ ਆ। ਬੋਲ ਬਾਬੇ ਹਰੀ ਲਾਲ ਕੀ।
ਅੱਜ ਇਹ ਮਹਾਮਾਈ ਦਾ ਜਗਰਾਤਾ ਹੋ ਰਿਹਾ, ਕੀ ਕਹਿ ਰਹੇ ਹੋ?
ਜੈ ਮਾਤਾ ਦੀ, ਜੈਕਾਰਾ ਬੋਲੋ।
ਜੈਕਾਰਾ ਪਾਉਣਾ ਵਾਲੀ ਬਾਬਾ ਜੀ ਦਾ।
ਮਹਾਮਾਈ
ਕਿਹੜੇ ਕਿਹੜੇ ਬਾਬਾ ਪੌਣਾ ਹਰੀ ਦੇ ਨਾਲ ਦੋਨੇ ਹੱਥ ਕਰਕੇ ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਸ਼ਹਿਰ ਵਾਸੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ, ਇਸ ਜਗਰਾਤੇ ਹੁੰਮ ਹੁਮਾ ਕੇ ਪਹੁੰਚੇ ਆ।
ਇਹ ਸੰਤਾਂ ਰੋਡ
ਲੰਗਰ ਚੱਲ ਰਿਹਾ ਵਾ। ਸਾਰੇ ਸ਼ਹਿਰ ਵਾਸੀਆਂ ਦੇ ਅਸੀਂ ਧੰਨਵਾਦ ਕਰਦੇ ਆ ਸਾਨੂੰ।
ਉਹ ਬਾਬਾ ਜੀ ਲਈ ਰੋਟ ਬਣਾਉਣਾ, ਕਿਹੜੇ ਕਿਹੜੇ ਰੋਟ ਬਣਾਉਂਦੇ ਬਾਬਾ ਜੀ ਦੇ ਜਗਰਾਤੇ ਤੇ ਦੱਸੋ ਜਿਹੜੇ ਰੋਟ ਦਿੰਦੇ ਬਾਬਾ ਜੀ ਦਾ। ਜਿਹੜੇ ਨਹੀਂ ਦਿੰਦੇ ਉਹਨਾਂ ਸਾਹਿਬ ਨਾਲ ਹੈਗੇ ਉਹ ਦੱਸ ਦਿਓ। ਉਹ ਬਾਬਾ ਜੀ ਲਈ ਰੋਟ ਬਣਾਵਾਂ ਤੇਰੇ ਲਈ ਕੁੱਟਾਂ ਚੂਰੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਤੇ ਸ਼ਹਿਰ ਵਾਲਿਆਂ ਨੂੰ ਬਾਬੇ ਦੀ ਮਾਂ ਦੇ ਜਾਗਰਣ ਦੀਆਂ।
ਤਾੜੀ ਲਾ ਕੇ।
ਔਰ ਜਿਹੜੇ ਘਰਾਂ 'ਚ ਬੈਠੇ ਦੇਖ ਰਹੇ ਆ, ਉਹਨਾਂ ਨੂੰ ਕਹਿੰਦਾ ਕਿ ਆ ਕੇ ਇੱਥੇ ਪਹੁੰਚਣ, ਦਰਬਾਰ 'ਚ ਹਾਜ਼ਰੀ ਭਰਨ ਜੈ ਬਾਬਾ।
ਉਹ ਬਾਬਾ ਜੀ ਲਈ ਰੋਟ ਬਣਾਵਾਂ ਤੇਰੇ ਲਈ ਕੁੱਟਾਂ ਚੂਰੀ। ਬੱਲੀ ਬਾਜੀ।
ਸਾਰੇ ਨਗਰ ਨਿਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਸਾਡੇ ਸ਼ਹਿਰ ਉੱਤੇ, ਸਾਰੇ ਰਾਹ ਵਾਸੀਆਂ ਉੱਤੇ ਮਿਹਰ ਭਰੇ ਹੱਥ ਰੱਖੇ। ਜੈ ਮਾਤਾ ਦੀ।
ਅੱਜ ਭੁਵਨੇਸ਼ਵਰੀ ਮੰਦਿਰ ਰਾਹੋਂ ਵਿਖੇ ਮਹਾਮਾਈ ਦਾ ਵਿਸ਼ਾਲ ਜਾਗਰਣ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜੋ ਮਹਾਮਾਈ ਦੀਆਂ ਰੌਣਕਾਂ ਲੱਗੀਆਂ ਰਹੀਆਂ। ਮਹਾਮਾਈ ਸਾਰੇ ਖਜ਼ਾਨੇ ਭਰਪੂਰ ਰੱਖੇ, ਮਿਹਰ ਬਣਾ।
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਹੈ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਦੀ ਵੰਡ ਦੇ ਅਨੁਸਾਰ ਦੇਸੀ ਮਹੀਨਾ ਮੱਘਰ ਦੀ ਸੰਕ੍ਰਾਂਤੀ ਸ਼ੁਰੂ ਹੈ ਅਤੇ ਉਸ ਸਮੇਂ ਦੇ ਉੱਤੇ ਸਾਡੇ ਵਿਚਕਾਰ ਅੱਜ ਸਮਾਜ ਸੇਵੀ ਸੰਸਥਾਵਾਂ ਵੱਲੋਂ ਸ਼੍ਰੀ ਨਿੰਦਰਪਾਲ ਜੀ, ਉਪਕਾਰ ਕਮੇਟੀ ਵੱਲੋਂ, ਉਹਨਾਂ ਦੀ ਵਾਤਾਵਰਨ ਕਮੇਟੀ ਵੀ, ਉਹਦੇ ਵਿੱਚ ਵੀ ਉਹ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਅਤੇ ਸੀਨੀਅਰ ਸਿਟੀਜ਼ਨ ਦੇ ਵਿੱਚੋਂ ਸ਼੍ਰੀ ਸੁਭਾਸ਼ ਅਰੋੜਾ ਜੀ ਪਹਿਲਾਂ ਦੀ ਤਰ੍ਹਾਂ ਉਹ ਵੀ ਇੱਥੇ ਹਮੇਸ਼ਾ ਹਾਜ਼ਰ ਹੁੰਦੇ ਨੇ ਅਤੇ NawanShahr Sargarmiyan ਅਤੇ ਮਨੁੱਖੀ ਅਧਿਕਾਰ ਮੰਚ ਸੁਸਾਇਟੀ ਨਵਾਂਸ਼ਹਿਰ ਵੱਲੋਂ ਜਿਹੜੇ ਕਿ ਹੋਰ ਵੀ ਵੱਖ ਵੱਖ ਸੁਸਾਇਟੀਆਂ ਅਤੇ ਸਮਾਜ ਸੇਵੀ ਜਥੇਬੰਦੀਆਂ ਵਿੱਚ ਕੰਮ ਕਰ ਰਹੇ ਨੇ। ਮੇਰੇ ਮੁਰਾਦ ਹੈ ਕਿ ਵਾਸਤੇ ਪਰਦੇਸੀ ਜੀ ਅਤੇ ਇਹ ਇੱਥੇ ਸਾਡੇ ਵਿਚਕਾਰ ਜਿਹੜਾ ਹੈ ਅੱਜ ਦੇ ਦਿਨ ਦੇ ਉੱਤੇ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਸੰਗਤ ਨੂੰ ਜਿਹੜੇ ਆ ਦਰਸ਼ਨ ਦਿੱਤੇ ਨੇ। ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਜਸਪ੍ਰੀਤ ਸਿੰਘ ਜੀ ਬੇਦੀ ਸਾਹਿਬ, ਮੁੱਖ ਸੇਵਾਦਾਰ ਸੁ ਸੁਖਮਨੀ ਸੇਵਾ ਸੁਸਾਇਟੀ ਨਵਾਂਸ਼ਹਿਰ, ਜਿਹੜੇ ਪਹਿਲਾਂ ਤਰ੍ਹਾਂ ਸਿਹਤ ਐਨੀ ਨਾਸਾਜ਼ ਹੋਣ ਦੇ ਬਾਵਜੂਦ ਵੀ, ਤੁਰਨ ਫਿਰਨ ਦੀ ਜਿਹੜੀ ਆ ਉਹ ਥੋੜ੍ਹੀ ਮੁਸ਼ਕਲ ਹੋਣ ਦੇ ਬਾਵਜੂਦ ਵੀ ਅਤੇ ਅਰੋੜਾ ਸਾਹਿਬ ਅਤੇ ਬੇਦੀ ਸਾਹਿਬ ਜਿਹੜਾ ਹੈ ਉਹ ਇੱਥੇ ਪਹਿਲਾਂ ਪਹੁੰਚ ਜਾਂਦੇ ਆ ਅਤੇ ਉਹਨਾਂ ਵੱਲੋਂ ਅੱਜ ਦੇ ਦਿਨ ਦੇ ਉੱਤੇ ਪੰਜ ਪੌੜੀਆਂ ਦਾ ਜਾਪ ਜਿਹੜਾ ਹੈ ਉਹ ਜਪਜੀ ਸਾਹਿਬ ਦਾ ਕੀਤਾ ਗਿਆ। ਉਸ ਤੋਂ ਉਪਰੰਤ ਬਾਰਾਂ ਮਾਹ ਦੇ ਵਿੱਚੋਂ ਪੰਜਵੇਂ ਪਾਤਸ਼ਾਹ ਦੀ ਜਿਹੜੀ ਆ ਰਾਗ ਮਾਝ ਦੇ ਵਿੱਚੋਂ ਅੱਜ ਦਾ ਜਿਹੜਾ ਜੋ ਮਹੀਨਾ ਸੀ ਮੱਘਰ, ਉਹਦਾ ਜਾਪ ਵੀ ਕੀਤਾ ਗਿਆ ਅਤੇ ਉਹਦੀ ਵਿਆਖਿਆ ਵੀ ਜਿਹੜੀ ਹੈ ਆਪਣੀ ਬੁੱਧੀ ਅਤੇ ਗੁਰਬਾਣੀ ਦੇ ਹਵਾਲੇ ਦੇ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਛੇ ਪੌੜੀਆਂ ਦਾ ਜਾਪ ਜਿਹੜਾ ਕੀਤਾ ਅਤੇ ਸਾਨੂੰ ਸਮਝਾਉਣਾ ਕੀਤਾ ਕਿ ਅੱਜ ਦੇ ਜਿਹੜਾ ਜੋ ਹੁਕਮ ਹੈ ਮੱਘਰ ਰੂਪ ਦੇ ਮਹੀਨੇ ਦੇ ਰੂਪ ਦੇ ਵਿੱਚ ਆਇਆ ਹੈ, ਸਾਨੂੰ ਉੱਤੇ ਚੱਲਣ ਦੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਬਹੁਤ ਹੀ ਜਿਹੜਾ ਹੈ ਪਵਿੱਤਰ ਜਿਹੜਾ ਹੈ ਅੱਜ ਦਾ ਜਿਹੜਾ ਹੈ ਸ਼ਬਦ ਸੀ ਜੋ ਆਇਆ ਹੈ, ਉਹਦਾ ਕੇਂਦਰੀ ਭਾਵ ਮਨੁੱਖ ਨੂੰ ਚੰਗੇ ਗੁਣਾਂ ਨੂੰ ਗ੍ਰਹਿਣ ਕਰਨ ਵੱਲ ਕੀਤਾ ਹੈ ਕਿ ਇਹਦੇ ਵਿੱਚ ਹੀ ਸਤਸੰਗ ਹੈ, ਇਹਦੇ ਵਿੱਚ ਹੀ ਪ੍ਰਭੂ ਦਾ ਮਿਲਾਪ ਹੈ, ਇਹਦੇ ਵਿੱਚ ਹੀ ਮਨੁੱਖ ਨੂੰ ਸਵਰਗ ਨਜ਼ਰ ਆਉਂਦਾ ਹੈ, ਇਹਦੇ ਵਿੱਚ ਹੀ ਸਾਰਾ ਕੁਛ ਉਹਨੂੰ ਤੰਦਰੁਸਤੀ ਨਜ਼ਰ ਆਉਂਦੀ ਹੈ। ਜੇ ਅਸੀਂ ਸ਼ਬਦ ਇਕੱਲਾ ਪੜ੍ਹ ਲਿਆ, ਉਹਦੇ 'ਤੇ ਅਮਲ ਨਾ ਕੀਤਾ, ਤੇ ਉਹਦੀ ਕੋਈ ਵੀ ਅਰਥ ਨਹੀਂ ਰਹਿੰਦਾ। ਮੈਂ ਸਵੇਰੇ ਵੀ ਜਦੋਂ ਅੱਜ ਦੇ ਹੁਕਮਨਾਮੇ ਦੀ ਦਰਬਾਰ ਸਾਹਿਬ ਦੀ ਮੈਂ ਵਿਆਖਿਆ ਕਰ ਰਿਹਾ ਸੀ ਆਪਣੀ ਬੁੱਧੀ ਦੇ ਮੁਤਾਬਕ, ਤਾਂ ਇਹੀ ਸ਼ਬਦ ਇਹੀ ਗੱਲ ਕੀਤੀ ਸੀ ਕਿ ਅਸੀਂ ਬਹੁਤ ਸਾਰੀਆਂ ਵਸਤੂਆਂ ਜਿਹੜੀਆਂ ਹੈ, ਜਿੰਨੀ ਜਿੰਨੀ ਵੀ ਸਾਡੀ ਆਯੂ ਹੋਈ ਆ, ਉਮਰ ਹੋਈ ਆ, ਅਤੇ ਪਤਾ ਨਹੀਂ ਅਸੀਂ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਅਤੇ ਬੜਾ ਕੁਛ ਅਸੀਂ ਪਦਾਰਥ ਜਿਹੜੇ ਆ ਉਹ ਮਨੁੱਖ ਨੇ ਅੰਦਰ ਜਿਹੜੇ ਆ ਉਹ ਆਪਣੇ ਰਸਨਾ ਦੇ ਰਾਹੀਂ, ਜੀਭ ਦੇ ਰਾਹੀਂ ਸਵਾਦ ਲੈ ਲੈ ਕੇ ਆਪਾਂ ਅੰਦਰ ਕਰ ਲਏ ਨੇ। ਪਰ ਜੇ ਅਸੀਂ ਫਿਰ ਵੀ ਜਿਹੜੇ ਹੈ ਇੰਨੀਆਂ ਸੁਆਦਲੀਆਂ ਚੀਜ਼ਾਂ ਖਾ ਕੇ ਵੀ, ਚਟਪਟੀਆਂ ਚੀਜ਼ਾਂ ਖਾ ਕੇ ਵੀ, ਪਹਿਨ ਕੇ ਵੀ, ਇੰਨਾ ਪੈਸਾ ਖਰਚ ਕੇ ਵੀ, ਪਰ ਅਸੀਂ ਫਿਰ ਵੀ ਮਾਨਸਿਕ ਤੌਰ 'ਤੇ ਤਾਂ ਸਰੀਰਕ ਤੌਰ 'ਤੇ ਅਜੇ ਵੀ ਪੂਰੇ ਤੌਰ 'ਤੇ ਤੰਦਰੁਸਤ ਨਹੀਂ ਹਾਂ। ਕੀ ਕਾਰਨ ਹੈ? ਕਿਉਂਕਿ ਸਾਨੂੰ ਜਿਸ ਚੀਜ਼ ਦੀ ਲੋੜ ਸੀ, ਜਿਹਨੇ ਪੱਕੇ ਤੌਰ 'ਤੇ ਸਥਾਈ ਤੌਰ 'ਤੇ ਰਹਿਣਾ ਸੀ, ਉਹ ਸ਼ਬਦ ਨੇ ਰਹਿਣਾ ਸੀ, ਉਹ ਸਿੱਖਿਆ ਨੇ ਰਹਿਣਾ ਸੀ, ਅਤੇ ਉਹ ਸ਼ਬਦ ਦਾ ਅਸੀਂ ਲੰਗਰ ਛਕਿਆ ਨਹੀਂ ਹੈ, ਅਤੇ ਉਹ ਜਿਹੜਾ ਹੈ ਬਾਕੀ ਅਸੀਂ ਪਦਾਰਥ ਖਾਂਦੇ ਹਾਂ ਅਤੇ ਉਹਨਾਂ ਨੂੰ ਅਸੀਂ ਫੋਕਟ ਪਦਾਰਥਾਂ ਦੇ ਰੂਪ ਦੇ ਵਿੱਚ ਬਾਹਰ ਕੱਢ ਦਿੰਦੇ ਹਾਂ। ਪਰ ਸ਼ਬਦ ਜਿਹੜਾ ਇੱਕ ਇਹੋ ਜਿਹਾ ਲੰਗਰ ਹੈ ਜਿਹੜਾ ਕਿ ਬਾਹਰ ਨਹੀਂ ਨਿਕਲਦਾ, ਅਤੇ ਜੇ ਆਪਾਂ ਉਹਨੂੰ ਬਾਹਰ ਕੱਢਦੇ ਹਾਂ ਤਾਂ ਉਹ ਸੰਗਤ ਨੂੰ ਆਪਣੇ ਵਰਗਾ ਹੋਰ ਵਧੀਆ ਜਿਹੜਾ ਉਹ ਬਣਾਉਂਦਾ। ਉਹ ਰਸਨਾ ਰਾਹੀਂ ਹੀ ਆਪਾਂ ਅੰਦਰ ਲੈ ਕੇ ਜਾਂਦੇ ਹਾਂ ਇਕਾਗਰਤਾ ਦੇ ਨਾਲ, ਅਤੇ ਰਸਨਾ ਰਾਹੀਂ ਹੀ ਲੋਕਾਂ ਤੱਕ ਅਸੀਂ ਉਹਨੂੰ ਪਹੁੰਚਾਉਂਦੇ ਹਾਂ। ਉਹ ਫੜਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ, ਸੁਣਿਆ ਜਾਂਦਾ, ਉਹਨੂੰ ਅਹਿਸਾਸ ਕੀਤਾ ਜਾਂਦਾ। ਸੋ ਮੈਂ ਤਾਂ ਅੱਜ ਦੇ ਦਿਨ 'ਤੇ ਬੇਨਤੀ ਕਰੂੰਗਾ ਕਿ ਕੁਛ ਨਾ ਕੁਛ ਸਮਾਂ ਜਿਹੜਾ ਹੈ ਜ਼ਰੂਰ ਆਪਣਾ ਕੱਢਿਆ ਕਰੋ ਅਤੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜਿਆ ਕਰੋ। ਇਹ ਨਹੀਂ ਕਿ ਇਕੱਲੀ ਸਮਾਧੀ ਮਾਰ ਕੇ ਜੁੜਿਆ ਕਰੋ। ਜੁੜਨ ਦਾ ਭਾਈ ਸਾਹਿਬ ਉਹਨਾਂ ਨੇ ਸੰਗਤ ਦੇ ਬਾਰੇ ਦੱਸਿਆ ਕਿ ਸੰਗਤ ਕੀ ਹੈ। ਚੰਗੇ ਲੋਕਾਂ ਦੀ ਸੰਗਤ ਹੁੰਦੀ ਹੈ, ਚੰਗੇ ਕਾਰਜ ਕਰਨੇ, ਹਉਮੈ ਹੰਕਾਰ ਪੰਜ ਤੱਤਾਂ ਤੋਂ ਬਚਣਾ, ਇਹੀ ਸੰਗਤ ਹੈ। ਉਹ ਜ਼ਰੂਰੀ ਨਹੀਂ ਹੈ ਕਿ ਅਸੀਂ ਬਹੁਤ ਸੋਹਣੇ ਚਿੱਟੇ ਕੱਪੜੇ ਪਾਏ ਆ, ਅਮੀਰ ਲੋਕਾਂ ਦੀ ਸੰਗਤ ਕਰਦੇ ਹਾਂ, ਉਹ ਕਰਦੇ ਨਹੀਂ। ਚੰਗੇ ਗੁਣਾਂ ਦੇ ਨਾਲ ਆਪਣੇ ਆਪ ਨੂੰ ਓਤ-ਪੋਤ ਕਰਨਾ ਅਤੇ ਤੁਸੀਂ ਖੁਦ ਵੀ ਇੱਕ ਸੰਗਤ ਰੂਪ ਹੀ ਮਨੁੱਖ ਬਣ ਜਾਂਦਾ। ਸੋ ਮੈਂ ਬੇਨਤੀ ਕਰੂੰਗਾ ਅੱਜ ਦੇ ਇਸ ਮੌਕੇ ਦੇ ਉੱਤੇ ਇਹ ਸਾਡੇ ਵੀਰ ਜੀ ਸ਼੍ਰੀ ਨਰਿੰਦਰਪਾਲ ਸਿੰਘ ਜੀ, ਜਿਹੜੇ ਕਿ ਪੋਸਟ ਮਾਸਟਰ ਦੇ ਰਿਟਾਇਰ ਵੀ ਹੋਏ ਨੇ ਤੇ।
ਸਤਿਕਾਰਯੋਗ ਗਿਆਨੀ ਜਸਪ੍ਰੀਤ ਸਿੰਘ ਜੀ ਬੇਦੀ ਜੀ, ਸਾਡੇ ਡਾਇਰੈਕਟਰ ਚਮਨ ਸਿੰਘ ਜੀ, ਸ਼੍ਰੀ ਵਾਸਦੇਵ ਪਰਦੇਸੀ ਅਤੇ ਸੁਭਾਸ਼ ਅਰੋੜਾ ਜੀ ਅਤੇ ਨਾਲ ਸਾਡੇ ਬਾਕੀ ਸਾਥੀ ਬੈਠੇ ਜਿਹੜੇ ਕਿਸੇ ਮਜਬੂਰੀ ਕਾਰਨ ਇਸ ਸਾਡੇ ਸੈਂਟਰ ਦੇ ਵਿੱਚ ਆਏ ਆ, ਸਾਰਿਆਂ ਦਾ ਸਵਾਗਤ ਵੀ ਹੈ, ਧੰਨਵਾਦ ਵੀ। ਗਿਆਨੀ ਜੀ ਨੇ ਬਹੁਤ ਹੀ ਡਿਟੇਲ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਮੱਘਰ ਮਹੀਨੇ ਦੇ ਪਾਠ ਦੀ ਜਿਹੜੀ ਵਿਆਖਿਆ ਕੀਤੀ ਆ, ਉਹਨਾਂ ਨੇ ਇਸ ਮੱਘਰ ਮਹੀਨੇ ਦੇ ਪਾਠ ਦਾ ਮੂਲ ਤੱਤ ਜਿਹੜਾ ਹੈਗਾ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਡਾਇਰੈਕਟਰ ਸਾਹਿਬ ਜੀ ਉਹਨਾਂ ਨੇ ਉਹਨਾਂ ਨੇ ਵੀ ਸਾਨੂੰ ਇਹ ਮੂਲ ਮੰਤਰ ਦਿੱਤਾ ਕਿ ਚੰਗੇ ਪਦਾਰਥਾਂ ਵੱਲ ਸਾਨੂੰ ਜਾਣਾ ਚਾਹੀਦਾ। ਨਾਮ ਸਿਮਰਨ, ਪ੍ਰਭੂ ਦਾ ਨਾਮ ਜਪਣਾ ਆ ਮੱਘਰ ਮਹੀਨੇ ਦੇ ਵਿੱਚ ਜਾਂ ਸਾਰੇ ਸਾਰੇ ਸਾਲ ਦੇ ਵਿੱਚ ਵੀ ਨਾਮ ਜਪਣਾ, ਇਹਦੇ ਲਈ ਸ਼ੁਰੂਆਤ ਹੁੰਦੀ ਆ ਕਿ ਸਾਡਾ ਮਨ ਸ਼ੁੱਧ ਹੋਣਾ ਚਾਹੀਦਾ। ਸਾਡਾ ਮਨ ਸਾਫ਼ ਹੈਗਾ, ਮਨ ਪਵਿੱਤਰ ਹੈ, ਤਾਂ ਹੀ ਸਾਡਾ ਨਾਮ ਧਿਆਨ ਜਿਹੜਾ ਪ੍ਰਭੂ ਦੇ ਚਰਨਾਂ ਵੱਲ ਜਾਂਦਾ ਹੈ। ਅਤੇ ਕਹਿੰਦੇ ਹੁੰਦੇ ਸਿਆਣਿਆਂ ਦਾ ਇਹ ਵਚਨ ਹੈ ਕਿ ਪਵਿੱਤਰ ਮਨ ਉੱਥੇ ਵਸਦਾ ਜਿੱਥੇ ਪਵਿੱਤਰ ਸਰੀਰ ਹੈ। ਸਾਨੂੰ ਪਹਿਲਾਂ ਆਪਣਾ ਪਵਿੱ ਸਰੀਰ ਵੀ ਪਵਿੱਤਰ ਕਰਨਾ ਪੈਂਦਾ। ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਨਹਾਉਣਾ ਧੋਣਾ ਬਹੁਤ ਜ਼ਰੂਰੀ ਆ। ਨਹਾਉਣ ਧੋਣ ਦਾ ਮਤਲਬ ਇਹੀ ਆ ਕਿ ਆਪਣੇ ਤਨ ਨੂੰ ਸ਼ੁੱਧ ਕਰੋ। ਤਨ ਦੀ ਮੈਲ ਤਾਂ ਆਪਾਂ ਨਹਾ ਧੋ ਕੇ ਸਾਬਣ ਨਾਲ ਲਾਹ ਦਿੰਦੇ ਹਾਂ, ਲੇਕਿਨ ਜਿਹੜੀ ਮਨ ਦੀ ਮੈਲ ਹੈ ਉਹ ਫਿਰ ਫਸੀ ਰਹਿ ਜਾਂਦੀ ਹੈ। ਮਨ ਕਿੱਥੇ ਗੰਦਾ ਹੁੰਦਾ? ਜਦ ਸਾਡੇ ਤਨ ਦੇ ਵਿੱਚ ਗੰਦਗੀਆਂ ਆਉਂਦੀਆਂ, ਚਾਹੇ ਉਹ ਖਾਣੇ ਦੇ ਰੂਪ 'ਚ ਆ ਗਈ ਆ, ਚਾਹੇ ਉਹ ਕਿਸੇ ਮਾੜੇ ਵਿਚਾਰ ਸੁਣਨ ਦੇ ਰੂਪ ਦੇ ਵਿੱਚ ਆ ਗਈ ਆ, ਚਾਹੇ ਉਹ ਮਾੜੀ ਸੰਗਤ ਦੇ ਰੂਪ ਦੇ ਵਿੱਚ ਆ ਗਈ ਆ। ਇਹ ਸਾਡੀਆਂ ਇਹ ਸਾਰੀਆਂ ਗੰਦਗੀਆਂ ਹੈ ਜਿਹੜੀਆਂ ਆਪਾਂ ਜਾਣੇ ਅਣਜਾਣੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਤਨ ਦੇ ਅੰਦਰ ਲੈ ਜਾਂਦੇ ਹਾਂ। ਉਹੀ ਤਨ ਦੇ ਅੰਦਰ ਜਿੱਦਾਂ ਦਾ ਹੁਣ ਅੱਜ ਕੱਲ੍ਹ ਜੋ ਟੈਕਨੋਲੋਜੀ ਦਾ ਜ਼ਮਾਨਾ ਆ, ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਡਾਕਟਰ ਪਹਿਲਾਂ ਕਹਿੰਦਾ ਬਲੱਡ ਦਾ ਸੈਂਪਲ ਦਿਓ ਜੀ, ਦੇਖੀਏ ਅਤੇ ਖੂਨ ਦੇ ਵਿੱਚ ਕੀ ਆ। ਹੁਣ ਸਾਡੇ ਖੂਨ ਦੇ ਵਿੱਚੋਂ ਜੋ ਨਿਕਲਣਾ ਆ, ਉਹੀ ਖੂਨ ਸਾਡਾ ਦਿਲ ਨੂੰ ਜਾਂਦਾ, ਉਹੀ ਸਾਡੇ ਸਰੀਰ ਦੇ ਵਿੱਚ ਜਾਂਦਾ, ਉੱਦਾਂ ਦਾ ਹੀ ਸਾਡਾ ਮਨ ਹੋ ਜਾਂਦਾ। ਹੁਣ ਇਸ ਚੀਜ਼ ਦੇ ਜ਼ਿੰਮੇਵਾਰ ਅਸੀਂ ਕੌਣ ਆ? ਜ਼ਿੰਮੇਵਾਰ ਤਾਂ ਅਸੀਂ ਆਪ ਹਾਂ। ਜਦੋਂ ਮਾਲਕ ਨੇ, ਕੁਦਰਤ ਨੇ ਇਸ ਸ੍ਰਿਸ਼ਟੀ ਦੇ ਵਿੱਚ ਹਰ ਤਰ੍ਹਾਂ ਦੀ ਚੰਗੀ ਚੀਜ਼ ਦਿੱਤੀ ਹੋਈ ਹੈ। ਤੁਸੀਂ ਦੇਖੋ, ਕੁਦਰਤ ਦਾ ਇੱਕ ਨਿਯਮ ਹੈ, ਕਿਸੇ ਪੰਛੀ ਨੂੰ ਦੇਖ ਲਓ, ਜਿਹੜੀ ਉਹਨਾਂ ਦੀ ਖੁਰਾਕ ਹੈ ਉਹ ਉਹੀ ਚੀਜ਼ ਖਾਂਦੇ ਆ, ਦੂਜੀ ਚੀਜ਼ ਨੂੰ ਮੂੰਹ ਨਹੀਂ ਕਰਦੇ।
ਕਿਸੇ ਜਾਨਵਰ ਨੂੰ ਦੇਖ ਲਓ, ਜਿਹੜਾ ਉਹਨਾਂ ਦਾ ਕਰਮ ਹੈਗਾ ਉਹੀ ਕਰਮ ਕਰਦੇ ਆ, ਉਹ ਦੂਜੇ ਕਰਮ ਨੂੰ ਹੱਥ ਨਹੀਂ ਲਾਉਂਦੇ। ਇਨਸਾਨ ਨੂੰ ਬਹੁਤ ਹੀ ਸੂਝਵਾਨ ਗਿਣਿਆ ਜਾਂਦਾ ਸ੍ਰਿਸ਼ਟੀ ਦੇ ਵਿੱਚ, ਪਰ ਇਹਦੇ ਵਿੱਚ ਇੱਕ ਜਿਹੜਾ ਪਾਪੀ ਪਾ ਮਨ ਬੈਠਾ ਹੈ ਨਾ, ਪਾਪ ਬੈਠਾ ਹੈ, ਉਹ ਪਾਪੀ ਮਨ ਹੈ ਜਿਹੜਾ, ਉਹ ਸਾਡੇ ਕੋਲ ਇਹੋ ਜਿਹੀਆਂ ਗਲਤੀਆਂ ਕਰਵਾ ਦਿੰਦਾ ਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੀ ਦਾ ਕੀ ਕਰ ਗਏ ਹਾਂ। ਅੱਜ ਜਿਹੜੀ ਚੀਜ਼ ਸਾਨੂੰ ਦੋ ਘੜੀ ਦੇ ਲਈ ਵਧੀਆ ਲੱਗਦੀ ਆ, ਸਾਨੂੰ ਸਰੂਰ ਦਿੰਦੀ ਆ, ਸਾਨੂੰ ਸਵਾਦ ਲੱਗਦੀ ਆ, ਅਸੀਂ ਕਦੇ ਉਹ ਸੋਚਿਆ ਹੀ ਨਹੀਂ ਵੀ ਇਸ ਦਾ ਸਾਡੇ ਸਰੀਰ ਦੇ ਉੱਤੇ ਕੀ ਨੁਕਸਾਨ ਹੈ, ਇਹਦਾ ਸਾਡੇ ਮਨ ਦੇ ਉੱਤੇ ਕੀ ਨੁਕਸਾਨ ਹੋਊਗਾ। ਉਸ ਦਾ ਅਸਰ ਸਾਡੇ ਗਾਹਾਂ ਪਰਿਵਾਰ 'ਤੇ ਵੀ ਪੈਂਦਾ, ਪਰਿਵਾਰ ਤੋਂ ਬਾਅਦ ਸਾਡੇ ਸਮਾਜ 'ਤੇ ਵੀ ਪੈਂਦਾ। ਇਹੀ ਚੀਜ਼ ਨੂੰ ਗੁਰਬਾਣੀ ਦਰਸਾਉਂਦੀ ਆ। ਗੁਰਬਾਣੀ ਦੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਇੱਕ ਸ਼ਬਦ, ਜਿਹੜਾ ਮਰਜ਼ੀ ਇੱਕ ਸ਼ਬਦ ਲੈ ਲਓ ਔਰ ਉਹਦੀ ਕੋਈ ਵੀ ਇੱਕ ਲਾਈਨ ਲੈ ਲਓ, ਉਹਦੇ ਵਿਆਖਿਆ ਕਰਵਾ ਕੇ ਦੇਖੋ, ਕਰਕੇ ਦੇਖੋ, ਉਹਨੂੰ ਸਮਝ ਕੇ ਦੇਖਣ ਦੀ ਲੋੜ ਹੈ। ਉਹ ਆਪਣੇ ਆਪ ਦੇ ਵਿੱਚ ਇੱਕ ਅਥਾਹ ਸਮੁੰਦਰ ਹੈ ਜਿਹਦਾ ਅੰਤ ਹੀ ਕੋਈ ਨਹੀਂ। ਉਹ ਸਿਰਫ ਗੁਰੂ ਮਹਾਰਾਜ ਨੇ ਪੜ੍ਹਨ ਜਾਂ ਸੁਣਨ ਵਾਸਤੇ ਨਹੀਂ ਦਿੱਤੀ ਹੈ, ਉਹ ਜਿਹੜੀ ਬਾਣੀ ਸਾਨੂੰ ਸਿਰਜ ਕੇ ਦਿੱਤੀ ਹੈ ਗੁਰੂ ਮਹਾਰਾਜ ਨੇ, ਉਹ 'ਤੇ ਅਮਲ ਕਰਨੇ ਨੂੰ ਦਿੱਤੀ ਹੈ। ਅਸੀਂ ਪੂਰੀ ਸ਼ਬਦ ਨਹੀਂ ਕਰ ਸਕਦੇ, ਤੁਸੀਂ ਇੱਕ ਤੁਕ ਲੈ ਲਓ, ਉਹ ਤੁਕ ਦੇ ਉੱਤੇ ਹੀ ਅਸਰ ਕਰਕੇ ਦੇਖ ਲਓ, ਸਾਡੀ ਜ਼ਿੰਦਗੀ ਸੁਧਰ ਜਾਏ। ਫਿਰ ਸਾਡੇ ਮਨ ਦੇ ਵਿੱਚ ਇਹ ਆਏਗਾ ਕਿ ਅਸੀਂ ਕਿਉਂ ਮਾੜੇ ਕੰਮਾਂ ਵੱਲ ਗਏ। ਚਾਹੇ ਅੱਜ ਅਸੀਂ ਕੋਈ ਪਾਪ ਕਰਮ ਕਰਦੇ ਹਾਂ, ਕਿਸੇ ਦੇ ਨਾਲ ਠੱਗੀ ਕਰ ਲਈ, ਕਿਸੇ ਨਾਲ ਕੁੱਟਮਾਰ ਕਰ ਲਈ, ਕਿਸੇ ਦਾ ਬੁਰਾ ਭਲਾ ਕਰ ਲਿਆ, ਜਾਂ ਕੋਈ ਕਿਸੇ ਤਰ੍ਹਾਂ ਦੀ ਮਾੜੀ ਚੀਜ਼ ਦਾ ਸੇਵਨ ਕਰ ਲਿਆ, ਇਹ ਸਾਰੀਆਂ ਚੀਜ਼ਾਂ ਇਹ ਸਾਡੇ ਪਾਪ ਹੈ ਜਿਹਨਾਂ ਨੂੰ ਇੱਕ ਇਨਸਾਨ ਹੀ ਕਰ ਰਿਹਾ। ਕਦੇ ਕੋਈ ਪੰਛੀ ਦੇਖਿਆ ਕੋਈ ਨਸ਼ਾ ਕਰਦਾ ਹੋਵੇ? ਕੋਈ ਜਾਨਵਰ ਦੇਖਿਆ ਕੋਈ ਨਸ਼ਾ ਕਰਦਾ ਹੋਵੇ? ਅਸੀਂ ਇਨਸਾਨੀ ਜਿਹੜਾ ਜਾਮਾ ਆ ਉਹਨੂੰ ਆਪਣੇ ਵੱਲੋਂ ਤਾਂ ਬਹੁਤ ਪਵਿੱਤਰ ਸਮਝਦੇ ਹਾਂ, ਲੇਕਿਨ ਉਹ ਕਰਮ ਕਰਦੇ ਹਾਂ ਜਿਹੜਾ ਪਸ਼ੂ ਪੰਛੀ ਵੀ ਨਹੀਂ ਕਰਦੇ। ਕਈ ਚੀਜ਼ਾਂ ਦੀਆਂ ਮਾੜੀਆਂ ਚੀਜ਼ਾਂ ਬਣਾ ਬਣਾ ਕੇ ਆਪੇ ਉਹਨਾਂ ਦਾ ਸੇਵਨ ਕਰੀ ਜਾਂਦੇ ਹਾਂ, ਅਤੇ ਫਿਰ ਬਾਅਦ ਵਿੱਚ ਉਹਨਾਂ ਦਾ ਰਿਜ਼ਲਟ ਕੀ ਆਉਂਦਾ? ਉਹਦਾ ਰਿਜ਼ਲਟ ਇਹੀ ਆਉਂਦਾ ਸਾਡੇ ਦੇ ਵਿੱਚ ਕਿ ਅਸੀਂ ਆਪਣਾ ਆਪ ਤਾਂ ਤਬਾਹ ਕਰਨਾ ਆ, ਨਾਲ ਪਰਿਵਾਰ ਵੀ ਸਾਡਾ ਤਬਾਹ ਹੋ ਜਾਂਦਾ, ਸਾਡਾ ਸਮਾਜ ਵੀ ਖਤਮ ਹੋ ਜਾਂਦਾ।
ਸੀ ਜੀ ਸਟਾਫ ਦੇ ਮੈਂਬਰ ਦੇ ਪਿਆਰੇ ਬੱਚਿਓ, ਸੰਗਰਾਂਦ ਦੇ ਸ਼ੁਭ ਅਵਸਰ ਦੇ ਉੱਪਰ ਸਾਨੂੰ ਤੁਹਾਡੀ ਸੇਵਾ ਦੇ ਵਿੱਚ ਆਉਣ ਦਾ ਮੌਕਾ ਮਿਲਦਾ ਹੈ। ਦੇਖੋ, ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਬਾਕੀ ਪਰਿਵਾਰਾਂ ਦੇ ਵਿੱਚ ਮਾਣ ਦੇ ਨਾਲ ਬੱਚਿਆਂ ਨੂੰ ਇੱਜ਼ਤ ਮਾਣ ਦਿੱਤਾ ਜਾਂਦਾ ਹੈ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਉਸੇ ਤਰ੍ਹਾਂ ਤੁਹਾਨੂੰ ਵੀ ਇੱਜ਼ਤ ਮਾਣ ਮਿਲੇ, ਮਾਂ ਬਾਪ ਤੁਹਾਡਾ ਨਾਮ ਜਿਹੜਾ ਫਖਰ ਦੇ ਨਾਲ ਲੈ ਸਕਣ ਵੀ ਸਾਡੇ ਬੱਚੇ ਦੇਖੋ। ਔਰ ਹਰ ਇੱਕ ਮਾਂ ਬਾਪ ਦੀ ਇਹੀ ਇੱਛਾ ਹੁੰਦੀ ਹੈ ਸਾਡੇ ਬੱਚੇ ਸਾਡੇ ਸਾਡੇ ਨਾਲੋਂ ਵੀ ਵੱਧ ਤਰੱਕੀ ਕਰਨ। ਇਹ ਦੇਖੋ ਤਦੇ ਹੀ ਹੋ ਸਕਦਾ ਹੈ ਜੇ ਸਾਡੀਆਂ ਆਦਤਾਂ ਅੱਛੀਆਂ ਹੋਣਗੀਆਂ।
ਦੇਖੋ, ਸਵੇਰ ਦਾ ਭੁੱਲਿਆ ਸ਼ਾਮ ਨੂੰ ਅਗਰ ਘਰ ਵਾਪਸ ਆ ਜਾਂਦਾ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ ਹੈਗਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਦੀ ਅੱਛੀ ਜ਼ਿੰਦਗੀ ਅਸੀਂ ਬਤੀਤ ਕਰਦੇ ਹਾਂ, ਤੁਸੀਂ ਵੀ ਬਤੀਤ ਕਰੋ, ਵੀ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਨਾਮ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਨਗਰ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੋ ਅਤੇ ਇੱਥੋਂ ਦੇਖੋ ਠੀਕ ਹੋ ਕੇ ਜਾ ਕੇ ਤੁਸੀਂ ਹੋਰ ਵੀ ਬੰਦਿਆਂ ਨੂੰ ਆਪਣੇ ਤੁਸੀਂ ਨਾਲ ਲਾਓ, ਤੁਸੀਂ ਵੀ ਅੱਛਾ ਜੀਵਨ ਬਤੀਤ ਕਰੋ ਤਾਂ ਉਹਨਾਂ ਦਾ ਵੀ। ਦੇਖੋ, ਅਸੀਂ ਤਾਂ ਚਾਹੁੰਦੇ, ਦੇਖੋ ਜੀ, ਹਰ ਇੱਕ ਬੱਚਾ ਚਾਹੀਦਾ, ਹਰ ਇੱਕ ਬੱਚਾ, ਮਾਂ ਬਾਪ ਚਾਹੁੰਦੇ ਨੇ ਵੀ ਸਾਡੇ ਬੱਚੇ ਜਿਹੜੇ ਸਾਡੇ ਤੋਂ ਵੀ ਵੱਧ ਨਾ। ਕੰਮ ਦਾ ਆਰੰਭ ਔਖਾ, ਔਖਾ ਕੰਮ ਨਹੀਂ ਕੋਈ ਜਹਾਨ ਉੱਤੇ, ਕਰਨਾ ਕੰਮ ਦਾ ਆਰੰਭ ਔਖਾ। ਹੌਸਲਾ ਹੋਵੇ ਤੇ ਚੁੱਕ ਪਹਾੜ ਲਈਏ, ਉਸ ਤੋਂ ਬਿਨਾਂ ਹੌਸਲੇ ਚੁੱਕਣਾ ਇੱਕ ਖੰਭ ਔਖਾ। ਅਗਰ ਸਾਡਾ ਮਨ ਚੰਗਾ ਹੈ ਤਾਂ ਸਭ ਕੁਝ ਚੰਗਾ ਹੀ ਚੰਗਾ ਹੈ। ਮਨ ਚੰਗਾ ਤਾਂ ਕਠੌਤੀ ਮੈਂ ਗੰਗਾ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।